Hello, welcome back again to JasStreamz. Title ਤੁਸੀਂ ਪੜ੍ਹ ਹੀ ਲਿਆ ਜਿਹੜਾ ਹੈਗਾ ਵੀਡੀਓ ਦਾ। ਸੋ ਪੂਰਾ ਫੁੱਲ ਪਲਾਨ ਕੀ ਆ ਤੇ ਕੀ ਤਰੀਕਾ ਹੈਗਾ ਇਹ ਸਾਰੇ ਨਵੇਂ ਟਰੇਡਰਸ ਲਈ ਜਾਂ ਜਿਹੜੇ ਹੁਣ Trading ਕਰ ਰਹੇ ਨੇ ਜਾਂ ਇਨਵੈਸਟਿੰਗ ਕਰ ਰਹੇ ਨੇ ਪੰਜਾਬ ਜਾਂ ਕਿਤੇ ਵੀ ਬਾਹਰ ਬੈਠੇ ਸਾਰੇ ਲੋਕਾਂ ਲਈ ਜਿਨ੍ਹਾਂ ਨੂੰ ਇਹ ਨਹੀਂ ਪਤਾ। ਸੋ ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਣਾ ਚਾਹਾਂਗੇ ਵੀ ਪ੍ਰੋਪ ਫਰਮ ਕੀ ਹੁੰਦੀਆਂ। ਪ੍ਰੋਪ ਫਰਮਸ ਇਹ ਕੰਪਨੀਜ਼ ਹੁੰਦੀਆਂ ਨੇ ਜਿਹੜੀਆਂ ਤੁਹਾਡੇ ਤੋਂ ਆਪਦੀ ਕੈਪੀਟਲ 'ਤੇ Trading ਕਰਵਾਉਂਦੀਆਂ ਨੇ। ਮਤਲਬ ਤੁਸੀਂ Trading ਕਰਦੇ ਹੋ ਪਰ ਇਹਨਾਂ ਦੇ ਪੈਸੇ 'ਤੇ। ਯੈਸ, ਸੋ ਸਟਾਰਟ ਕਰਨ ਦਾ ਕੀ ਤਰੀਕਾ ਅਤੇ ਕੀ ਸਾਰਾ ਬਿਜ਼ਨਸ ਆ, ਉਹ ਹੁਣ ਮੈਂ ਤੁਹਾਨੂੰ ਦੱਸਣ ਲੱਗਿਆ। ਸਾਰਿਆਂ ਤੋਂ ਪਹਿਲਾਂ ਤੁਸੀਂ ਪ੍ਰੋਪ ਫਰਮ ਦੇ ਨਾਲ ਆਪਦਾ ਅਕਾਊਂਟ ਸੈਟਅਪ ਕਰਦੇ ਹੋ। ਆਪਾਂ ਇਹਦੇ 'ਚ ਐਗਜ਼ਾਮਪਲ ਲਵਾਂਗੇ ਟੌਪ ਸਟੈਪ ਦੀ। Account setup example Top Step, okay. So ਤੁਸੀਂ ਜਾਣਾ ਟੌਪ ਸਟੈਪ ਡੋਟ ਕੌਮ 'ਤੇ ਅਤੇ ਇੱਥੇ ਤੁਸੀਂ ਕਰਨਾ ਸਾਈਨ ਅਪ 'ਤੇ ਕਲਿੱਕ। ਇੱਥੇ legal first name, last name, email address, user name select ਕਰ ਲਿਓ, ਪਾਸਵਰਡ ਸਿਲੈਕਟ ਕਰ ਲਿਓ, tick, I am not a robot tick, start trading. ਇਹ ਤੋਂ ਬਾਅਦ ਈਮੇਲ ਜਾਊਗੀ ਤੁਹਾਨੂੰ ਆਪਦੀ ਈਮੇਲ 'ਤੇ, ਉੱਥੋਂ ਤੁਸੀਂ ਵੈਰੀਫਾਈ ਕਰਕੇ ਅਤੇ ਫਿਰ ਤੁਸੀਂ ਲੌਗਇਨ ਕਰ ਸਕਦੇ ਹੋ ਇਸ ਤਰ੍ਹਾਂ, email, password and logged in, okay. ਇਹ ਤੋਂ ਬਾਅਦ ਇਸ ਤਰ੍ਹਾਂ ਦਾ ਕੁਛ ਤੁਹਾਨੂੰ ਸ਼ੋਅ ਹੋਊਗਾ, ਤੁਸੀਂ ਕਲਿੱਕ ਕਰੋਗੇ start a trading combine, right. So Ki method ਆ, ਕੀ ਪ੍ਰੋਸੈਸ ਆ, ਆਹ ਦੇਖੋ। ਪਹਿਲਾ ਆਹ ਹੈਗਾ ਜਿਹੜਾ ਇਹਨਾਂ ਦਾ, ਇਹ ਅਕਾਊਂਟ ਦੀ ਐਗਜ਼ਾਮਪਲ ਲਊਂਗਾ ਮੈਂ, ਡਾਲਰ ਫੋਰਟੀ ਨਾਈਨ 'ਤੇ ਚੱਲ ਰਿਹਾ ਜਿਹੜਾ, ਸੋ ਤੁਸੀਂ ਇਹਨੂੰ ਸਿਲੈਕਟ ਕਰੋਗੇ ਅਤੇ ਇਹਦੇ ਚੋਂ ਪਲੈਟਫਾਰਮ, ਮੈਂ ਖੁਦ ਟੌਪ ਸਟੈਪ ਐਕਸ ਹੀ ਰੱਖਦਾ, ਇਹ ਇਹਨਾਂ ਦਾ ਆਪਦਾ ਹੀ ਪਲੈਟਫਾਰਮ ਆ ਟਰੇਡਿੰਗ ਲਈ। ਇਹ ਟਰੇਡਿੰਗ ਵਿਊ ਦੇ ਨਾਲ ਕਨੈਕਟਡ ਆ। ਸੋ ਚਾਰਟ ਤੁਹਾਨੂੰ ਟਰੇਡਿੰਗ ਵਿਊ ਵਾਂਗੂ ਹੀ ਦਿਖੂਗਾ ਅਤੇ ਪਰ ਤੁਸੀਂ ਇਹਨਾਂ ਦੇ ਪਲੈਟਫਾਰਮ 'ਤੇ ਟਰੇਡਿੰਗ ਕਰਨੀ ਆ। ਸੋ ਕਰੋਗੇ ਕਲਿੱਕ ਨੈਕਸਟ, ਇੱਥੇ ਆ ਟਿਕ ਅਤੇ ਇੱਥੇ ਤੁਸੀਂ ਆਪਦੀਆਂ ਪੇਮੈਂਟ ਡਿਟੇਲਸ ਭਰੋਗੇ। ਮੇਕ ਸ਼ੋਰ ਕਰਿਓ ਵੀ, ਖੜ੍ਹ ਜਾਓ, ਮੇਕ ਸ਼ੋਰ ਜਿਹੜੀਆਂ ਡਿਟੇਲਸ ਨੇ ਇੱਥੇ ਆਪਦੇ ਕਾਰਡ ਦੀਆਂ ਭਰੋਗੇ, ਉਹ ਇੰਟਰਨੈਸ਼ਨਲ ਟ੍ਰਾਂਜੈਕਸ਼ਨ ਹੁੰਦੀ ਹੋਵੇ ਉਹਦੇ ਤੋਂ ਆਪਦੇ ਕ੍ਰੈਡਿਟ ਕਾਰਡ ਦੀ, ਜਾਂ ਤੁਸੀਂ ਜੇ ਪੇਪਾਲ ਨਾਲ ਪੇ ਕਰਨਾ ਚਾਹੋ ਤਾਂ ਪੇਪਾਲ ਨਾਲ। ਤੁਹਾਨੂੰ ਉਣੰਜਾ ਡਾਲਰ ਜਿੰਨੇ ਵੀ ਉਹ ਇੰਡੀਅਨ ਰੁਪੀਸ 'ਚ ਬਣਦੇ ਨੇ, ਓਨੇ ਪੇ ਕਰਨੇ ਪੈਣੇ ਆ ਇਹਨਾਂ ਤੋਂ ਫਿਫਟੀ ਥਾਊਸੈਂਡ ਡਾਲਰਸ ਦਾ ਟਰੇਡਿੰਗ ਅਕਾਊਂਟ ਲੈਣ ਲਈ। ਓਕੇ, ਕਲੀਅਰ ਇੰਨੀ ਗੱਲ? ਪਹਿਲਾਂ ਤੁਸੀਂ ਪੇ ਕਰਦੇ ਹੋ, ਹਾਂ, ਉਣੰਜਾ ਡਾਲਰ, ਅਤੇ ਅਗਲਾ ਸਟੈਪ ਫਿਰ ਤੁਸੀਂ ਕਰੋਗੇ ਕੰਪਲੀਟ ਪਰਚੇਸ। ਹੁਣ ਆਪਦੇ ਪੈਸੇ ਨਾਲ ਟਰੇਡਿੰਗ ਕਰਨ 'ਚ ਅਤੇ ਇਸ ਤਰ੍ਹਾਂ ਦੀ ਟਰੇਡਿੰਗ ਕਰਨ 'ਚ ਕੀ ਫਰਕ ਆ, ਆ ਜਾਓ ਇਹਦੇ ਬਾਰੇ ਗੱਲ ਕਰੀਏ ਥੋੜ੍ਹੀ ਜਿਹੀ। ਪਹਿਲਾਂ ਜੇ ਤੁਸੀਂ ਆਪਦੇ own account, prop firm account, ਆਪਦੇ ਅਕਾਊਂਟ ਨਾਲ ਤੁਸੀਂ ਜੇ ਮੰਨ ਲਓ ਦਸ ਹਜ਼ਾਰ ਰੁਪਈਏ ਨਾਲ ਟਰੇਡਿੰਗ ਕਰਨ ਲੱਗਦੇ ਹੋ, ਤਾਂ ਗਰੋਥ ਅਤੇ ਰਿਸਕ, ਗਰੋਥ ਤੁਹਾਡੀ ਲਿਮਟਿਡ ਆ ਅਤੇ ਰਿਸਕ ਤੁਹਾਡੀ ਆਪਦੀ ਕੈਪੀਟਲ ਦਾ, ਤੁਹਾਡੇ ਆਪਦੇ ਦਸ ਹਜ਼ਾਰ ਦੇ ਦਸ ਹਜ਼ਾਰ ਰੁਪਈਏ ਦਾ ਰਿਸਕ, ਰਾਈਟ? ਜਿਹੜਾ ਵੀ ਵਧੀਆ ਟਰੇਡਰ ਹੁੰਦਾ, ਜਾਂ ਤੁਸੀਂ ਟਰੇਡਿੰਗ ਹਜੇ ਸਿੱਖ ਰਹੇ ਹੋ ਜਾਂ ਸ਼ੁਰੂ ਕਰ ਰਹੇ ਹੋ, ਤਾਂ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਵੀ ਤੁਸੀਂ ਪ੍ਰੋਪ ਫਰਮ ਦੇ ਨਾਲ ਅਕਾਊਂਟ ਬਣਾਓ। ਇਹ ਜ਼ਰੂਰ ਤੁਸੀਂ ਕਹੋਗੇ ਵੀ ਪਹਿਲਾਂ ਸਾਨੂੰ ਪੈਸੇ ਦੇਣੇ ਪੈਂਦੇ ਆ। ਹਾਂ, ਜਿੰਨੇ ਜਿਵੇਂ ਉਣੰਜਾ, ਪੰਜਾਹ ਡਾਲਰ, ਸੱਠ, ਸੱਤਰ, ਸੱਤਰ ਜਿੰਨੇ ਵੀ ਬਣਨਗੇ ਟੈਕਸ ਪਾ ਕੇ। ਸੋ ਉਹਨੂੰ ਦੇਖ ਲਓ ਇੰਡੀਅਨ ਰੁਪੀਸ 'ਚ ਕਿੰਨੇ ਪੈਸੇ ਬਣੇ। ਅੰਦਾਜ਼ਨ ਪੰਜ ਹਜ਼ਾਰ ਰੁਪਈਏ ਦੇ ਨਾਲ ਤੁਸੀਂ ਅਕਾਊਂਟ 'ਤੇ ਟਰੇਡਿੰਗ ਕਰੋਗੇ ਜਿਹੜੇ 'ਤੇ ਉਹ ਹੋਊਗਾ ਫਿਫਟੀ ਥਾਊਸੈਂਡ ਡਾਲਰ ਦਾ, ਰਾਈਟ? ਕੀ ਇਹਦੇ ਫਾਇਦੇ ਨੇ, ਕੀ ਹਿਸਾਬ ਕਿਤਾਬ ਆ? ਇਹ ਇਹ ਆ ਵੀ ਜਿਵੇਂ ਹੁਣ ਦਸ ਹਜ਼ਾਰ ਆਪਾਂ ਡਾਲਰ 'ਚ ਕਰ ਲਈਏ ਇਹਨੂੰ, ਦਸ ਹਜ਼ਾਰ ਜੇ ਤੁਹਾਡਾ ਆਪਦਾ ਖਾਤਾ ਗਾ ਤਾਂ ਮੰਨ ਲਓ ਡੇਢ ਸੌ ਡਾਲਰ ਦਾ ਖਾਤਾ ਤੁਹਾਡਾ, ਤੁਸੀਂ ਉਹਦੇ ਨਾਲ Trading ਕਰ ਰਹੇ ਹੋ। ਅਤੇ ਜੇ ਪਹਿਲਾਂ ਤਾਂ ਹਜੇ ਤੁਸੀਂ ਸਿੱਖ ਰਹੇ ਹੋ, ਸੋ ਬਹੁਤ ਘੱਟ ਚਾਂਸ ਆ ਵੀ ਤੁਸੀਂ ਇਹਨੂੰ ਗਰੋ ਕਰ ਸਕੋਗੇ। ਡੇਢ ਸੌ ਤੋਂ ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ, ਮੰਨ ਲਓ ਹਜ਼ਾਰ ਡਾਲਰ ਤੱਕ ਤੁਸੀਂ ਅਕਾਊਂਟ ਗਰੋ ਕਰ ਲਿਆ, ਪਰ ਕਿਤੇ ਨਾ ਕਿਤੇ ਜਾ ਕੇ ਤੁਹਾਡਾ ਡਰਾਅ ਡਾਊਨ ਆਊਗਾ, ਮਤਲਬ ਤੁਸੀਂ ਲੂਜ਼ ਕਰੋਗੇ। ਸੋ ਇਹ ਉਹ ਆ, ਇਹ ਤੁਹਾਡੀ ਵੀ ਅਪ ਲਿਮਿਟ ਆ ਜਿਹੜੀ ਓਨ ਅਕਾਊਂਟ ਦੇ ਵਿੱਚ ਜੇ ਤੁਸੀਂ Trading ਸ਼ੁਰੂ ਕਰ ਰਹੇ ਹੋ ਤਾਂ ਲਿਮਟਿਡ ਆ। ਪਰ ਜੇ ਤੁਸੀਂ ਪ੍ਰੋਪ ਫਰਮ ਨਾਲ ਅਕਾਊਂਟ ਉਹ ਕਰਦੇ ਹੋ, ਪਹਿਲੀ ਗੱਲ ਥੋੜ੍ਹਾ ਇਹ ਉਹ ਆ, ਜਿਹੜਾ ਪੰਜ ਹਜ਼ਾਰ ਤੁਸੀਂ ਪੇ ਕਰੋਗੇ, ਇਹ ਤੁਸੀਂ ਉਹਨਾਂ ਨੂੰ ਇੱਕ ਮੰਥ ਲਈ ਪੇ ਕਰ ਰਹੇ ਹੋ ਅਤੇ ਉਹ ਇੱਕ ਮੰਥ ਲਈ ਤੁਹਾਨੂੰ ਆ ਫਿਫਟੀ ਥਾਊਸੈਂਡ ਡਾਲਰ ਵਾਲਾ ਅਕਾਊਂਟ ਦੇ ਰਹੇ ਆ, ਰਾਈਟ? ਇਹਦੇ ਵਿੱਚ ਪ੍ਰੋਪ ਫਰਮ ਦੀਆਂ ਆਹ ਇਹਨਾਂ ਦੀਆਂ ਕੀ ਸ਼ਰਤਾਂ ਨੇ, ਕੀ ਹਿਸਾਬ ਕਿਤਾਬ ਆ। ਇਹ ਚਾਹੁੰਦੇ ਆ ਤੁਸੀਂ ਫਿਫਟੀ ਥਾਊਸੈਂਡ ਡਾਲਰਸ ਨੂੰ ਫਿਫਟੀ ਥਰੀ ਥਾਊਸੈਂਡ ਡਾਲਰਸ ਬਣਾਓ, ਰਾਈਟ? ਇਹ ਇਹਨਾਂ ਦੀ ਸ਼ਰਤ ਆ। ਅਤੇ ਦੂਜੀ ਸ਼ਰਤ ਇਹ ਆ ਵੀ ਤੁਸੀਂ ਵੱਧ ਤੋਂ ਵੱਧ ਜਿਹੜਾ ਇਹਨੂੰ ਲੋਸ ਕਰ ਸਕਦੇ ਹੋ ਉਹ ਹੈਗਾ ਦੋ ਹਜ਼ਾਰ ਡਾਲਰ ਦਾ, ਰਾਈਟ? ਇੱਥੇ ਤੁਹਾਡੇ ਕੋਲੇ ਆਪਦਾ ਡੇਢ ਸੌ ਵਾਲਾ ਅਕਾਊਂਟ ਆ, ਵੱਧ ਤੋਂ ਵੱਧ ਤੁਸੀਂ ਡੇਢ ਸੌ ਲੂਜ਼ ਕਰ ਸਕਦੇ ਹੋ ਅਤੇ ਉਹ ਵੀ ਤੁਹਾਡਾ ਆਪਦਾ ਪੈਸਾ ਜੇ ਗਿਆ, that's done, you are done. ਪਰ ਇਹਦੇ 'ਚ ਇੱਕ ਤਰੀਕੇ ਨਾਲ ਪੰਜ ਹਜ਼ਾਰ ਰੁਪਈਏ ਦੇ ਨਾਲ ਮਹੀਨੇ ਲਈ ਤੁਸੀਂ ਇਹ ਅਕਾਊਂਟ ਟਰੇਡ ਕਰ ਰਹੇ ਹੋ ਅਤੇ ਲੋਸ ਕਿੰਨਾ, ਉਹ ਕਹਿੰਦੇ ਆ ਦੋ ਹਜ਼ਾਰ ਡਾਲਰ। ਸੋ ਆਪਦੇ ਰੁਪਈਆਂ 'ਚ ਕਰ ਲਓ ਕਿੰਨੇ ਵੀ ਬਣੇ। ਸੋ ਹੁਣ ਇਹਦਾ ਸਾਰਾ ਕੀ ਬਿਜ਼ਨਸ ਆ, ਕੀ ਹਿਸਾਬ ਕਿਤਾਬ ਆ, ਕੀ ਪ੍ਰੋਸੈਸ ਆ, ਉਹ ਦੱਸਦਾ ਤੁਹਾਨੂੰ। ਪ੍ਰੋਪ ਫਰਮ ਜਿਹੜੀਆਂ ਹੁੰਦੀਆਂ ਨੇ ਇਹ ਕੀ ਕਰਦੀਆਂ ਨੇ, ਦੇ Charge you money, ਠੀਕ ਆ, ਪੈਸੇ ਲੈਂਦੇ ਪਹਿਲਾਂ ਤੁਹਾਡੇ ਤੋਂ for trading account. Trading account ਲਈ ਤੁਹਾਡੇ ਤੋਂ ਪੈਸੇ ਲੈਂਦੇ ਆ। ਉਹ ਕੰਪਨੀ ਚਾਹੁੰਦੀ ਆ ਵੀ ਉਹਨਾਂ ਨੂੰ ਜਿੰਨਾ ਉਹ ਪ੍ਰੋਫਿਟ ਮੰਗ ਰਹੇ ਆ, ਓਨਾ ਤੁਸੀਂ ਟਾਰਗੇਟ ਕੰਪਲੀਟ ਕਰਕੇ ਦੇਵੋ ਇੱਕ ਮੰਥ ਦੇ ਵਿੱਚ। ਸੋ ਮੰਨ ਲਓ ਤੁਸੀਂ ਆ ਫਿਫਟੀ ਥਾਊਸੈਂਡ ਨੂੰ ਫਿਫਟੀ ਥ੍ਰੀ ਥਾਊਸੈਂਡ ਡਾਲਰ ਇੱਕ ਮਹੀਨੇ ਦੇ ਵਿੱਚ ਬਣਾ ਦਿੰਦੇ ਹੋ, ਅਤੇ ਇਹਤੋਂ ਬਾਅਦ ਇਹ ਤੁਹਾਨੂੰ ਅਕਾਊਂਟ ਦੇਣਗੇ ਫਿਫਟੀ ਥਾਊਸੈਂਡ ਡਾਲਰਸ ਵਾਲਾ ਹੀ ਐਕਟੀਵੇਟ ਕਰਕੇ। ਪਰ ਉਹਦੇ 'ਚ ਵੀ ਜਦੋਂ ਤੁਸੀਂ ਉਹ ਪਾਸ ਕਰ ਗਏ, ਰਾਈਟ, ਫਿਫਟੀ ਫਿਫਟੀ ਥ੍ਰੀ ਤੁਸੀਂ ਕਰਤਾ, ਤਾਂ ਇਹ ਫਿਫਟੀ ਥਾਊਸੈਂਡ ਡਾਲਰ 'ਤੇ ਐਕਟੀਵੇਸ਼ਨ ਫੀਸ ਆ ਇਹਨਾਂ ਦੀ ਸਮਵੇਅਰ ਅਰਾਊਂਡ ਡੇਢ ਸੌ ਡਾਲਰ, ਇਹ ਇਹਨਾਂ ਦੀ ਐਕਟੀਵੇਸ਼ਨ ਫੀਸ ਆ। ਪਰ ਇਹ ਤੋਂ ਬਾਅਦ ਇਹ ਜਦੋਂ ਤੁਸੀਂ ਪੇ ਕਰਤੀ, ਪਹਿਲਾਂ ਤੁਸੀਂ ਪਾਸ ਕਰਨਾ, ਉਦੋਂ ਬਾਅਦ ਤੁਸੀਂ ਐਕਟੀਵੇਸ਼ਨ ਫੀਸ ਪੇ ਕਰ ਸਕਦੇ ਹੋ। ਜੇ ਤੁਸੀਂ ਇਹਨੂੰ ਫੇਲ ਕਰ ਲੈਂਦੇ ਹੋ, ਤੁਸੀਂ ਦੋ ਹਜ਼ਾਰ ਮਤਲਬ ਅਕਾਊਂਟ ਨੂੰ ਅੜਤਾਲੀ ਹਜ਼ਾਰ ਤੱਕ ਲੈ ਜਾਂਦੇ ਹੋ, ਤਾਂ ਇਹ ਤੁਹਾਡਾ ਅਕਾਊਂਟ ਉਹ ਬੰਦ ਕਰ ਦੇਣਗੇ ਅਤੇ ਆਟੋਮੈਟਿਕ ਰੀਸੈਟ ਅਗਲੇ ਮਹੀਨੇ ਤੋਂ ਉਨੀ ਤਰੀਕ ਤੋਂ ਹੀ ਹੋਊਗਾ ਜਿੰਨੀ ਤਰੀਕ ਤੋਂ ਤੁਸੀਂ ਇਹ ਅਕਾਊਂਟ ਸ਼ੁਰੂ ਕੀਤਾ ਸੀ। ਓਕੇ, ਹਾਂ, ਹੁਣ ਤੁਸੀਂ ਪੰਜਾਹ ਦਾ ਤਰਵੰਜਾ ਇਹਨਾਂ ਨੂੰ ਬਣਾਤਾ। ਇਹਨਾਂ ਨੇ ਪੰਜਾਹ ਹਜ਼ਾਰ ਦੀ ਅਕਾਊਂਟ ਐਕਟੀਵੇਸ਼ਨ ਲਈ ਤੁਹਾਡੇ ਤੋਂ ਡੇਢ ਸੌ ਡਾਲਰ ਲੈਣਾ। ਉਦੋਂ ਬਾਅਦ ਉਹ ਫਿਫਟੀ ਥਾਊਸੈਂਡ ਡਾਲਰ ਡਾਲਰ ਵਾਲਾ ਅਕਾਊਂਟ ਤੁਹਾਡਾ, ਤੁਸੀਂ ਉਹਦੇ 'ਤੇ ਜਿਹੜੀ ਵੀ Trading ਕਰੋਗੇ, ਜਿਹੜਾ ਵੀ ਤੁਹਾਡਾ ਪ੍ਰੋਫਿਟ ਆਊਗਾ ਦਸ ਹਜ਼ਾਰ ਡਾਲਰ ਤੱਕ ਸਾਰਾ ਤੁਸੀਂ ਆਪਦੇ ਪੇ ਆਊਟ ਲੈ ਸਕਦੇ ਹੋ। ਪੇ ਆਊਟ ਮਤਲਬ ਫਿਰ ਤੁਸੀਂ ਇਹਨਾਂ ਨੂੰ ਖਾਤੇ ਦੀਆਂ ਡਿਟੇਲਸ ਦਿੰਦੇ ਹੋ ਅਤੇ ਤੁਹਾਡੇ ਖਾਤੇ 'ਚ ਉਹ ਪੈਸੇ ਆ ਜਾਂਦੇ ਆ। ਉਦੋਂ ਬਾਅਦ ਦਸ ਹਜ਼ਾਰ ਤੋਂ ਬਾਅਦ ਜਿਹੜਾ ਵੀ ਪ੍ਰੋਫਿਟ ਤੁਸੀਂ ਬਣਾਉਂਦੇ ਹੋ ਡਾਲਰ ਤੋਂ, ਫਿਰ ਇਹ ਉਹਦਾ ਨਾਈਨਟੀ ਪਰਸੈਂਟ ਤੁਹਾਨੂੰ ਦੇ ਦਿੰਦੇ ਆ ਅਤੇ ਦਸ ਪਰਸੈਂਟ ਕੱਟ ਇਹ ਆਪਦਾ ਉਹਦੇ 'ਚੋਂ ਰੱਖਦੇ ਆ, ਰਾਈਟ।
ਸੋ ਅੱਗੇ ਪੂਰਾ ਕੰਪਲੀਟ ਕੀ ਸ਼ਰਤਾਂ ਨੇ, ਕੀ ਹਿਸਾਬ ਕਿਤਾਬ ਆ। ਪਹਿਲੀ ਇਹਨਾਂ ਦੀ ਸ਼ਰਤ ਆ ਫਿਫਟੀ ਤੋਂ ਤੁਸੀਂ ਫਿਫਟੀ ਥ੍ਰੀ ਥਾਊਸੈਂਡ ਡਾਲਰ ਬਣਾ ਕੇ ਦੇਣਾ ਇੱਕ ਮਹੀਨੇ ਦੇ ਵਿੱਚ ਵਿੱਚ। ਦੂਜੀ ਇਹਨਾਂ ਦੀ ਸ਼ਰਤ ਆ ਦੋ ਹਜ਼ਾਰ ਡਾਲਰ ਤੋਂ ਲੋਸ ਤੁਹਾਡਾ ਵਧਣਾ ਨਹੀਂ ਚਾਹੀਦਾ। ਮੰਨ ਲਓ ਤੁਸੀਂ ਪੰਜਾਹ ਹਜ਼ਾਰ ਤੋਂ ਇਕਵੰਜਾ ਹਜ਼ਾਰ 'ਤੇ ਲੈ ਗਏ ਅਕਾਊਂਟ, ਤਾਂ ਜਿਹੜਾ ਹੁਣ ਵੱਧ ਤੋਂ ਵੱਧ ਤੁਸੀਂ ਇਹਨੂੰ ਡਰਾਅ ਡਾਊਨ 'ਚ ਲਿਜਾ ਸਕਦੇ ਹੋ ਉਹ ਹੈਗਾ ਉਣੰਜਾ ਹਜ਼ਾਰ ਤੱਕ। ਹੁਣ ਇਹ ਅਠਤਾਲੀ ਨਹੀਂ ਰਿਹਾ ਕਿਉਂਕਿ ਤੁਸੀਂ ਇਕਵੰਜਾ 'ਤੇ ਲੈ ਗਏ ਹੋ ਉਣੰਜਾ ਹਜ਼ਾਰ ਤੱਕ। ਇੰਡੀਆ ਦੇ ਰਫ ਐਸਟੀਮੇਟ ਦੇ ਰਿਹਾ ਮੈਂ ਤੁਹਾਨੂੰ। ਅਗਲੀ ਸ਼ਰਤ ਆ ਇੰਡੀਆ ਦੇ ਰਾਤ ਦੇ ਇੱਕ ਤੋਂ ਤਿੰਨ ਜਾਂ ਚਾਰ ਵਜੇ ਤੱਕ, ਸਮਵੇਅਰ ਅਰਾਊਂਡ that, ਤੁਸੀਂ Trading ਨਹੀਂ ਕਰ ਸਕਦੇ। ਕਿਉਂ? ਕਿਉਂਕਿ ਇਹ ਰੋਜ਼ ਦੀ ਰੋਜ਼ ਆਪਦਾ ਇੰਟਰਾਡੇ ਦਾ ਅਕਾਊਂਟ ਆ ਇਹ, ਅਤੇ ਉਦੋਂ ਇਹ ਆਪਦੀਆਂ ਬੁੱਕਸ ਜਾਂ ਜੋ ਵੀ ਹੈ ਨਾ ਆ ਬੈਲੈਂਸ ਕਰ ਰਹੇ ਹੁੰਦੇ ਆ, ਠੀਕ ਕਰ ਰਹੇ ਹੁੰਦੇ ਆ, ਉਦੋਂ ਨਹੀਂ ਤੁਸੀਂ Trading ਕਰ ਸਕਦੇ। ਉਦੋਂ ਬਿਨਾਂ ਪੰਜ ਦਿਨ ਕਿੰਨੇ ਘੰਟੇ ਬਚੇ? ਵੀਹ, ਇੱਕੀ, ਬਾਈ ਘੰਟੇ ਤੁਸੀਂ ਟਰੇਡ ਲੈ ਸਕਦੇ ਹੋ, ਰਾਈਟ। ਅਤੇ ਹੋਰ ਇਹਨਾਂ ਦੀਆਂ ਕੀ ਸ਼ਰਤਾਂ ਨੇ? ਹਾਂ, ਵੱਧ ਤੋਂ ਵੱਧ ਇੱਕ ਦਿਨ ਦਾ ਲੋਸ ਹਜ਼ਾਰ ਡਾਲਰ ਕਰ ਸਕਦੇ ਹੋ ਅਤੇ ਪਰ ਮੈਕਸੀਮਮ ਲੋਸ ਹੈਗਾ ਉਹੀ ਦੋ ਹਜ਼ਾਰ ਡਾਲਰ। ਹਾਂ, ਇੱਕ ਹੋਰ ਅਗਲੀ ਕੰਪਲੈਕਸ ਸ਼ਰਤ ਆ ਜਿਹੜੀ ਇਹਨਾਂ ਦੀ, ਉਹ ਇਹ ਆ ਤੁਹਾਡਾ ਇੱਕ ਦਿਨ ਦਾ ਪ੍ਰੋਫਿਟ ਪੰਦਰਾਂ ਸੌ ਡਾਲਰ ਤੋਂ ਵਧਣਾ ਨਹੀਂ ਚਾਹੀਦਾ। ਜੇ ਤੁਹਾਡਾ ਇੱਕ ਦਿਨ ਦਾ ਪ੍ਰੋਫਿਟ ਪੰਦਰਾਂ ਸੌ ਡਾਲਰ ਤੋਂ ਵੱਧ ਆ, ਤਾਂ ਜਿਹੜਾ ਤੁਹਾਡਾ ਤਿੰਨ ਹਜ਼ਾਰ ਡਾਲਰ ਬਣਾਉਣ ਦਾ ਟਾਰਗੇਟ ਆ ਉਹ ਵੀ ਥੋੜ੍ਹਾ ਜਿਹਾ ਵਧੂਗਾ। ਸੋ ਬੈਟਰ ਚੰਗੀ ਗੱਲ ਇਹ ਹੋਊ ਵੀ ਤੁਸੀਂ ਆਪਦਾ ਇੱਕ ਦਿਨ ਦਾ ਪ੍ਰੋਫਿਟ ਪੰਦਰਾਂ ਸੌ ਤੋਂ ਡਾਲਰ ਤੋਂ ਨਾ ਵਧਾਓ। ਉਹ ਕਾਹਤੋਂ ਆ? ਉਹ ਇਸ ਕਰਕੇ ਆ ਕਿਉਂਕਿ ਇਹ ਚਾਹੁੰਦੇ ਇਹਨਾਂ ਨੂੰ ਕੰਸਿਸਟੈਂਟ ਟਰੇਡਰਸ ਮਿਲਣ। ਪ੍ਰੋਪ ਫਰਮ ਦਾ ਕੀ ਕੰਮ ਆ? ਇਹ ਟਰੇਡਰਸ ਲੱਭਣਾ ਚਾਹੁੰਦੇ ਆ ਜਿਹੜੇ ਇਹਨਾਂ ਨੂੰ ਮੁਨਾਫਾ ਕਮਾ ਕੇ ਦੇਣ, ਰਾਈਟ। ਅਤੇ ਟਰੇਡਰਸ ਨੂੰ ਕੀ ਫਾਇਦਾ? ਥੋੜ੍ਹੇ ਪੈਸਿਆਂ ਦੇ ਨਾਲ ਤੁਹਾਨੂੰ ਜ਼ਿਆਦਾ ਪੈਸਿਆਂ ਦਾ ਐਕਸਪੋਜ਼ਰ ਮਿਲ ਲਿਆ ਮਿਲ ਰਿਹਾ ਗਾ ਅਤੇ ਤੁਸੀਂ Trading ਕਰ ਸਕਦੇ ਹੋ ਅਤੇ ਨਾਲ ਨਾਲ ਤੁਹਾਨੂੰ ਜਿਹੜਾ ਡੇਟਾ ਵੀ ਦਿੰਦੇ ਆ ਇਹ, ਜਿਹਦੇ ਤੋਂ ਤੁਹਾਨੂੰ ਪਤਾ ਲੱਗਦਾ ਤੁਸੀਂ ਐਜ਼ ਇਨ ਟਰੇਡਰ ਇੰਪਰੂਵ ਕਰ ਰਹੇ ਹੋ ਜਾਂ ਨਹੀਂ, ਜਾਂ ਕੀ ਹਿਸਾਬ ਕਿਤਾਬ ਆ, ਉਹ ਤੁਸੀਂ ਇਹਨਾਂ ਦੇ ਪਲੇਟਫਾਰਮ 'ਤੇ ਪਤਾ ਲੱਗ ਜਾਂਦਾ। ਹਾਂ, ਜਦੋਂ ਤੁਹਾਡਾ ਅਕਾਊਂਟ ਤੁਸੀਂ ਸੈਟਅਪ ਕਰ ਲਿਆ ਅਤੇ ਰਾਈਟ ਰਾਈਟ ਅਵੇ ਤੁਸੀਂ Trading ਕਰ ਸਕੋਗੇ। ਸੋ ਆਵਰਸ ਦੇਖ ਲਿਓ ਇੰਡੀਆ ਦੇ ਹਿਸਾਬ ਨਾਲ ਵੀ ਫਿਊਚਰਸ ਦੀ ਮਾਰਕੀਟ, ਫਿਊਚਰਸ Trading ਕਰਾਉਂਦੇ ਆ ਇਹ। ਇਹਦੇ ਵਿੱਚ ਤੁਸੀਂ ਗੋਲਡ, ਸਿਲਵਰ ਜਾਂ ਹੋਰ ਵੀ ਬਹੁਤ ਸਾਰੇ ਐਲੀਮੈਂਟਸ ਨੇ ਜਿਹੜੇ ਇੰਟਰਾਡੇ Trading ਜਿਨ੍ਹਾਂ ਦੀ ਤੁਸੀਂ ਕਰ ਸਕਦੇ ਹੋ। ਅਤੇ ਮੈਂ ਉਮੀਦ ਕਰ ਰਿਹਾ ਵੀ ਤੁਹਾਨੂੰ ਥੋੜ੍ਹਾ ਬਹੁਤਾ ਪਹਿਲਾਂ ਹੀ Trading ਬਾਰੇ ਪਤਾ ਹੈਗਾ, ਸੋ ਜ਼ਿਆਦਾ ਡੀਟੇਲ 'ਚ ਮੈਂ ਨਹੀਂ ਵੀਡੀਓ ਇਹ ਬਣਾ ਰਿਹਾ, ਪਰ ਬੇਸਿਕ ਮੇਰਾ ਮੇਨ ਕਾਰਨ ਇਹ ਵੀਡੀਓ ਨੂੰ ਬਣਾਉਣ ਦਾ ਤੁਹਾਨੂੰ ਇਹ ਦੱਸਣਾ ਗਾ ਵੀ ਤੁਸੀਂ ਆਪਦੇ ਪੰਜ ਹਜ਼ਾਰ ਛੇ ਹਜ਼ਾਰ ਰੁਪਈਏ ਨਾਲ ਪੱਚੀ ਲੱਖ ਦੀ Trading ਕਿਵੇਂ ਕਰ ਸਕਦੇ ਹੋ ਅਤੇ ਉਦੋਂ ਬਾਅਦ ਤੁਸੀਂ ਲਗਾਤਾਰ ਉਹਦੇ ਤੋਂ ਪੇ ਆਊਟ ਕਿਵੇਂ ਲੈ ਸਕਦੇ ਹੋ, ਵੀ ਕਮਾਈ ਕਿਵੇਂ ਕਰ ਸਕਦੇ ਹੋ। ਜਦੋਂ ਤੁਸੀਂ ਇਹਨਾਂ ਦਾ ਪ੍ਰੋਫਿਟ ਟਾਰਗੇਟ ਰੀਚ ਕਰ ਦੋਗੇ ਤਾਂ ਰਾਈਟ ਅਵੇ ਤੁਹਾਨੂੰ ਈਮੇਲ ਆਊਗੀ ਇੱਕ ਵੀ ਤੁਸੀਂ ਐਕਸਪ੍ਰੈਸ ਫੰਡਡ ਅਕਾਊਂਟ ਲਈ ਹੁਣ ਰੈਡੀ ਹੋ ਅਤੇ ਤੁਸੀਂ ਇੰਨੇ ਪੈਸੇ ਪੇ ਕਰਕੇ ਆਪਦਾ ਅਕਾਊਂਟ ਲੈ ਸਕਦੇ ਹੋ। ਸੋ ਮਤਲਬ ਤੁਸੀਂ ਉਦੋਂ ਬਾਅਦ ਇਹਨਾਂ ਨੂੰ ਐਕਟੀਵੇਸ਼ਨ ਫੀਸ ਦੇ ਪੈਸੇ ਦੇਣੇ ਆ ਅਤੇ ਉਨੇ ਡਾਲਰਾਂ ਦੇ ਅਕਾਊਂਟ 'ਤੇ ਤੁਸੀਂ Trading ਕਰ ਸਕਦੇ ਹੋ। ਇੱਕ ਹੁੰਦੀ ਆ ਡਿਫਰੈਂਟ, ਜੇ ਤੁਸੀਂ ਨਿਊ ਬਿਗਨਰ ਟਰੇਡਰ ਹੋ ਅਤੇ ਥੋੜ੍ਹੀ ਬਹੁਤ ਪੇਪਰ Trading ਕਰ ਚੁੱਕੇ ਹੋ, ਤੁਹਾਨੂੰ ਆਈਡੀਆ ਹੈ, ਤਾਂ ਮੈਂ ਪ੍ਰੈਫਰ ਕਰੂੰਗਾ ਵੀ ਤੁਸੀਂ ਇਹਦੇ ਨਾਲ ਸਟਾਰਟ ਕਰੋ। ਕਿਉਂ? ਕਿਉਂਕਿ ਇੱਕ ਤਾਂ ਤੁਹਾਡਾ ਐਕਸਪੀਰੀਅੰਸ ਅਤੇ ਡਰਾ ਡਾਊਨ ਇਹਦੇ 'ਚ ਬਹੁਤ ਘੱਟ ਜਾਂਦਾ। ਜੇ ਲੋਕ ਵਿੱਚ ਕਈ ਲੋਕ ਆਪਦੇ ਪੈਸੇ ਨਾਲ ਪੰਜ ਲੱਖ, ਦਸ ਲੱਖ ਨਾਲ Trading ਕਰ ਰਹੇ ਨੇ ਜਾਂ ਸਟੋਕ ਮਾਰਕੀਟ ਦੇ ਵਿੱਚ ਲਾ ਰਹੇ ਨੇ, ਤਾਂ ਉਹ ਤੁਸੀਂ ਬਹੁਤ ਵੱਡਾ ਰਿਸਕ ਲੈ ਰਹੇ ਹੋ, ਕਿਉਂਕਿ ਤੁਸੀਂ ਆਪਦੀ ਕੀਤੀ ਕਮਾਈ ਜਦੋਂ ਸਿੱਧੀ ਸਟੋਕ ਮਾਰਕੀਟ ਦੇ ਵਿੱਚ ਲਾਉਂਦੇ ਹੋ without any experience, that is really dangerous. ਅਤੇ ਹਾਂ, ਹੁਣ ਪ੍ਰੋਪ ਫਰਮਾਂ ਨੂੰ ਕਮਾਈ ਕਿਵੇਂ ਹੁੰਦੀ ਆ, ਜੋ ਤੁਸੀਂ ਨਹੀਂ ਕਰਨਾ। ਮੰਨ ਲਓ ਤੁਸੀਂ ਅਕਾਊਂਟ ਲਿਆ ਇਹਨਾਂ ਤੋਂ ਅਤੇ ਦੋ ਹਜ਼ਾਰ ਡਾਲਰ ਲੋਸ ਨਹੀਂ ਕਰ ਸਕਦੇ, ਪਰ ਤੁਸੀਂ ਪਹਿਲੇ ਹਫ਼ਤੇ ਦੇ ਵਿੱਚ ਵਿੱਚ ਹੀ ਦੋ ਹਜ਼ਾਰ ਆਪਦਾ ਹਿੱਟ ਕਰ ਗਏ ਟਾਰਗੇਟ ਲੋਸ। ਪੰਜਾਹ ਤੋਂ ਤੁਸੀਂ ਪਹਿਲਾਂ ਗਏ ਇਕਵੰਜਾ ਹਜ਼ਾਰ 'ਤੇ, ਮੰਨ ਲਓ ਹਜ਼ਾਰ ਪ੍ਰੋਫਿਟ 'ਚ ਗਏ, ਫਿਰ ਇਕਵੰਜਾ ਹਜ਼ਾਰ ਤੋਂ ਤੁਸੀਂ ਆ ਗਏ ਉਣੰਜਾ ਹਜ਼ਾਰ 'ਤੇ। ਮਹੀਨੇ ਮਹੀਨਾ ਮੁੱਕਣ ਤੋਂ ਪਹਿਲਾਂ ਪਹਿਲਾਂ ਹੀ ਤੁਸੀਂ ਲੋਸ ਕਰ ਗਏ ਅਤੇ ਆਪਦਾ ਖਾਤਾ ਬੰਦ ਕਰਾ ਲਿਆ। ਜੇ ਤੁਸੀਂ ਉਹਨੂੰ ਹੁਣ ਦੁਬਾਰੇ ਖਾਤੇ ਨੂੰ ਚਲਾਉਣਾ, ਜਾਂ ਤਾਂ ਤੁਹਾਨੂੰ ਨਾਲ ਦੀ ਨਾਲ ਦੁਬਾਰੇ ਪੈਸੇ ਦੇਣੇ ਪੈਣੇ ਆ ਪੰਜਾਹ ਡਾਲਰ, ਜਿਹੜੇ ਆਪਾਂ ਸਟਾਰਟਿੰਗ ਵੇਲੇ ਦਿੱਤੇ ਸੀ ਇਹ, ਅਤੇ ਜਾਂ ਫਿਰ ਤੁਹਾਨੂੰ ਵੇਟ ਕਰਨੀ ਪੈਣੀ ਹੈ ਜਿੰਨੀ ਤਰੀਕ ਨੂੰ ਤੁਸੀਂ ਪੇਮੈਂਟ ਕੀਤੀ ਸੀ ਓਨੀ ਤਰੀਕ ਨੂੰ ਆਪੇ ਆਟੋਮੈਟਿਕਲੀ ਪੇਮੈਂਟ ਕੱਟੀ ਜਾਇਆ ਕਰਨੀ ਆ, ਅਨਲੈਸ ਤੁਸੀਂ ਆਪ ਜਾ ਕੇ ਉਹ ਉਹਦੇ 'ਚ ਇਹਨਾਂ ਦੇ ਅਕਾਊਂਟ 'ਚ ਬੰਦ ਕਰ ਦਿੰਦੇ ਹੋ ਵੀ ਇਹ ਅੱਗੇ ਤੋਂ ਪੇਮੈਂਟ ਸਾਡੀ ਨਾ ਕੱਟੀ ਜਾਵੇ। ਸੋ ਇਹਨਾਂ ਨੂੰ ਕਮਾਈ ਕਿਵੇਂ ਹੁੰਦੀ ਆ ਪ੍ਰੋਪ ਫਰਮਾਂ ਨੂੰ? ਪਹਿਲਾ ਇੱਕ ਤਾਂ ਜਿਹੜੇ ਟਰੇਡਰਸ ਇਹਨਾਂ ਲਈ Trading ਕਰਦੇ ਨੇ, ਉਹਨਾਂ ਦੇ ਵਿੱਚੋਂ ਇਹ ਦਸ ਪਰਸੈਂਟ ਰੱਖਦੇ ਆ ਜਿਹੜਾ ਹਿੱਸਾ, ਉਹ ਤੋਂ ਕਮਾਈ ਹੁੰਦੀ ਆ। ਦੂਜੀ ਇਹਨਾਂ ਨੂੰ ਕਮਾਈ ਹੁੰਦੀ ਆ ਜਿਹੜੇ ਕਈ ਟਰੇਡਰਸ ਜਿਵੇਂ ਇੱਕ ਵਾਰੀ ਅਕਾਊਂਟ ਲਿਆ, ਬਲੋ ਅਪ ਕਰ ਗਏ ਅਕਾਊਂਟ, ਮਤਲਬ ਦੋ ਹਜ਼ਾਰ ਡਾਲਰ ਲੋਸ ਕਰ ਗਏ, ਅਤੇ ਉਦੋਂ ਬਾਅਦ ਫੇਰ ਰਾਈਟ ਅਵੇ ਅਗਲਾ ਅਕਾਊਂਟ, ਉਹ ਵੀ ਬਲੋ ਅਪ, ਰਾਈਟ ਅਵੇ ਅਗਲਾ ਅਕਾਊਂਟ। ਇੱਕ ਮਹੀਨੇ ਦੇ ਵਿੱਚ ਜੇ ਤੁਸੀਂ ਦਸ ਦਸ ਵਾਰ ਇਹਨਾਂ ਤੋਂ ਅਕਾਊਂਟ ਲੈ ਕੇ ਬਲੋ ਅਪ ਕਰ ਰਹੇ ਹੋ, ਇਹਨਾਂ ਨੂੰ ਕਮਾਈ ਹੋਣੀ ਹੈ, ਫਿਰ ਤੁਹਾਡਾ ਲੋਸ ਵੱਧ ਰਿਹਾ, ਜਿਹੜੀ ਚੀਜ਼ ਤੁਸੀਂ ਨਹੀਂ ਕਰਨੀ। ਮੈਂ ਪ੍ਰੈਫਰ ਕਰੂੰਗਾ ਤੁਸੀਂ ਆਪਦੇ ਰਿਸਕ ਮੈਨੇਜਮੈਂਟ, Trading strategy ਸਾਰਾ ਕੁਛ ਇਸ ਤਰੀਕੇ ਨਾਲ ਮੇਨਟੇਨ ਕਰਨਾ ਵੀ ਤੁਹਾਨੂੰ ਇੱਕ ਮਹੀਨੇ 'ਚ ਇੱਕ ਅਕਾਊਂਟ ਦੀ ਹੀ ਜ਼ਰੂਰਤ ਪਵੇ ਅਤੇ ਤੁਹਾਨੂੰ ਪਤਾ ਲੱਗੇ ਤੁਸੀਂ Trading ਕੀਤੀ, ਕਿਵੇਂ ਕੀਤੀ, ਕਿਹੋ ਜਿਹੀ ਕੀਤੀ। ਆਹ ਇਹਨਾਂ ਦਾ ਡੈਸ਼ਬੋਰਡ, ਜਦੋਂ ਤੁਸੀਂ ਅਕਾਊਂਟ ਸੈਟਅਪ ਕਰ ਲਓਗੇ ਤਾਂ ਇਸ ਤਰੀਕੇ ਦਾ ਆਹ ਤੁਹਾਨੂੰ ਦੇਖਣ ਨੂੰ ਮਿਲੂਗਾ ਜਦੋਂ ਤੁਸੀਂ Trading ਕਰੋਗੇ, ਰਾਈਟ। ਆਹ ਜੋ ਮੇਰਾ ਚੱਲ ਰਿਹਾ ਅਕਾਊਂਟ। ਅਤੇ ਹਾਂ, ਤੁਸੀਂ Trading ਕਰਨੀ ਕਿੱਥੇ ਆ, ਇਹ ਤੁਹਾਡਾ ਹੈਗਾ ਡੈਸ਼ਬੋਰਡ, ਠੀਕ ਆ। ਇੱਥੋਂ ਤੁਸੀਂ ਇਹਦੇ 'ਤੇ ਜਾਓਗੇ, ਟੌਪ ਸਟੈਪ ਐਕਸ ਲਾਂਚ ਕੀਤਾ। ਹੁਣ ਰਾਈਟ now market closed ਆ, ਪਰ ਮੈਂ ਜਿਹੜੀ Trading ਕਰਦਾ ਉਹ ਮੈਂ ਕਰਦਾ micro gold contracts M G C. ਅਤੇ ਆਹਾ ਓਕੇ, ਆਹ ਟ੍ਰੇਡਸ ਨੇ, loss profit loss profit, but so yeah. ਅਤੇ ਇਹਨੂੰ ਜੇ ਤੁਹਾਨੂੰ ਟ੍ਰੇਡਿੰਗ ਵਿਊ ਯੂਜ਼ ਕਰਨਾ ਆਉਂਦਾ ਤਾਂ ਤੁਸੀਂ ਆਹ ਪਲੇਟਫਾਰਮ ਨੂੰ ਯੂਜ਼ ਕਰ ਲਓਗੇ। ਇੱਥੋਂ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਜਿਵੇਂ ਫੋਰ ਐਗਜ਼ਾਮਪਲ ਮਾਰਕੀਟ ਇੱਥੇ ਆ, ਤੁਸੀਂ ਇੱਥੋਂ ਕੰਟਰੈਕਟ ਨੰਬਰਸ ਡਿਸਾਈਡ ਕਰ ਸਕਦੇ ਹੋ ਵੀ ਵਨ ਥ੍ਰੀ ਫਾਈਵ ਜਿੰਨੇ ਵੀ, ਜਾਂ ਇੱਥੇ ਵੀ ਫਿਲ ਕਰ ਸਕਦੇ ਹੋ ਨੰਬਰ ਆਫ ਕੰਟਰੈਕਟਸ ਕਿੰਨੇ ਚਾਹੀਦੇ ਤੁਹਾਨੂੰ। ਇੱਥੋਂ order type, market, market price ਜਿੰਨਾ ਵੀ ਚੱਲ ਰਿਹਾ ਹੋਊ ਆਪੇ ਨੇ ਸਿਲੈਕਟ ਕਰ ਲੈਣਾ। ਫਿਰ ਤੁਸੀਂ ਬਾਏ ਕਰ ਸਕਦੇ ਹੋ ਜੇ ਤੁਸੀਂ ਸੋਚ ਰਹੇ ਹੋ ਮਾਰਕੀਟ ਉੱਤੇ ਜਾਊਗੀ, ਸੈੱਲ ਕਰ ਸਕਦੇ ਹੋ ਜੇ ਤੁਸੀਂ ਸੋਚ ਰਹੇ ਹੋ ਮਾਰਕੀਟ ਥੱਲੇ ਜਾਊਗੀ। ਅਤੇ ਆ ਲਿਮਿਟ ਆਰਡਰ ਵੀ ਤੁਸੀਂ ਲਾ ਸਕਦੇ ਹੋ। ਲਿਮਿਟ ਆਰਡਰ ਤੋਂ ਭਾਵ ਜੇ ਮਾਰਕੀਟ ਇੱਥੇ ਫਿਰ ਰਹੀ ਆ ਅਤੇ ਤੁਸੀਂ ਚਾਹੁੰਦੇ ਹੋ ਵੀ ਜਦੋਂ ਮਾਰਕੀਟ ਇਸ ਲੈਵਲ 'ਤੇ ਆਵੇ ਤਾਂ ਤੁਸੀਂ ਬਾਏ ਕਰੋਗੇ, ਸੋ ਇੱਥੇ ਤੁਸੀਂ ਕਰੋਗੇ ਲਿਮਿਟ, ਇੱਥੇ ਤੁਸੀਂ ਪ੍ਰਾਈਸ ਰੱਖ ਦੋਗੇ ਅਤੇ ਇੱਥੇ ਜਿੰਨੇ ਵੀ ਕੰਟਰੈਕਟ ਉਹ ਕਰਨੇ ਆ ਜਾਂ ਇੱਥੇ ਚੇਂਜ ਕਰ ਦੋਗੇ ਅਤੇ ਬਾਏ ਕਰ ਦੋਗੇ ਲਿਮਿਟ। ਇੱਥੋਂ ਲਿਮਿਟ ਬਾਏ ਹੁੰਦਾ। ਲਿਮਿਟ ਬਾਏ ਤੋਂ ਮਤਲਬ ਹੁੰਦਾ ਆਪਣੇ ਪ੍ਰਾਈਸ 'ਤੇ ਤੁਸੀਂ ਬਾਏ ਕਰ ਰਹੇ ਹੋ, ਅਤੇ ਉੱਪਰੋਂ ਜੇ ਤੁਸੀਂ ਲਿਮਿਟ ਸੈੱਲ ਕਰਨਾ ਚਾਹੋਗੇ ਵੀ ਜੇ ਇੱਥੇ ਜਾਵੇ ਤਾਂ ਅਸੀਂ that's fine. ਇਹ ਪਰ ਬੇਸਿਕ ਮੇਰਾ ਦੱਸਣ ਦਾ, ਵੀਡੀਓ ਬਣਾਉਣ ਦਾ ਮਕਸਦ ਇਹ ਸੀ ਤਾਂ ਕਿ ਜੋ ਵੀ ਤੁਸੀਂ ਇੰਡੀਅਨ ਮਾਰਕੀਟਸ ਦੇ ਵਿੱਚ ਆਪਦਾ ਲੋਸ ਕਰ ਰਹੇ ਹੋ ਜਾਂ ਕਿਸੇ ਹੋਰ ਮਾਰਕੀਟਸ ਦੇ ਵਿੱਚ ਵੀ, even in U S A, Canada, ਆਪਦੀ ਮਨੀ ਦਾ, ਤਾਂ ਤੁਸੀਂ ਉਹ ਘਟਾ ਸਕਦੇ ਹੋ ਅਤੇ ਆਪਦੇ ਆਪ ਨੂੰ ਬੈਟਰ ਟਰੇਡਰ ਬਣਾ ਸਕਦੇ ਹੋ ਅਤੇ ਵਧੀਆ ਪੈਸੇ ਕਮਾ ਸਕਦੇ ਹੋ।
That's what I feel. ਜੇ ਕੋਈ ਵੀ ਡਿਟੇਲ ਜਾਂ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੋਈ ਤਾਂ ਕਮੈਂਟ ਕਰ ਦਿਓ। I will be looking for comments. Please subscribe, share and like. ਤੇ yeah, that's it that's it for this video. ਹਾਂ, ਇੰਨੀ ਕੁ ਗੱਲ ਸੀ। ਤੁਸੀਂ ਕਰ ਸਕਦੇ ਹੋ ਪੰਜ ਹਜ਼ਾਰ, ਛੇ, ਸੱਤ, ਈਵਨ ਇੰਨੇ ਦੇ ਨਾਲ। ਹਾਂ, ਲਾਸਟ ਲਾਸਟ ਜ਼ਰੂਰੀ ਪੁਆਇੰਟ, ਇਹ ਜਿਹੜੀ ਕੰਪਨੀ ਆ, ਮੈਕਸੀਮਮ ਤੁਸੀਂ ਇਹਨਾਂ ਤੋਂ ਪੰਜ ਅਕਾਊਂਟ, ਮੰਨ ਲਓ ਤੁਸੀਂ ਇੱਕ ਅਕਾਊਂਟ ਪਾਸ ਕਰ ਲਿਆ ਪੰਜਾਹ ਹਜ਼ਾਰ ਦਾ, ਰਾਈਟ? ਇਹਨਾਂ ਤੋਂ ਮੈਕਸੀਮਮ ਇੱਕ ਜਾਣਾ, ਇਹ ਆਪ ਕਹਿੰਦੇ ਆ ਤੁਸੀਂ ਪੰਜ ਅਕਾਊਂਟ ਲੈ ਸਕਦੇ ਹੋ। ਜਿਵੇਂ ਤੁਸੀਂ ਪੰਜਾਹ ਹਜ਼ਾਰ ਵਾਲਾ ਪਾਸ ਕੀਤਾ, ਜੇ ਤੁਸੀਂ ਫਿਰ ਹੰਡਰਡ ਕੇ ਵਾਲਾ ਲੈਂਦੇ ਹੋ, ਇਹ ਵੀ ਤੁਹਾਨੂੰ ਪਾਸ ਕਰਨਾ ਪੈਣਾ। ਜੇ ਜਿਵੇਂ ਜਿਵੇਂ ਅਕਾਊਂਟ ਇਹਨਾਂ ਤੋਂ ਪਹਿਲੀ ਵਾਰੀ ਤੁਹਾਨੂੰ ਉਹ ਉਹ ਅਕਾਊਂਟ ਪਾਸ ਕਰਨਾ ਪਊ, ਫਿਰ ਇਹ ਤੁਹਾਨੂੰ ਉਹ ਅਕਾਊਂਟ ਜਦੋਂ ਤੁਸੀਂ ਪਾਸ ਕਰ ਲੈਂਦੇ ਹੋ, ਪ੍ਰੋਫਿਟ ਟਾਰਗੇਟ ਰੀਚ ਕਰ ਲੈਂਦੇ ਹੋ, ਫਿਰ ਇਹ ਤੁਹਾਨੂੰ ਉਸ ਅਕਾਊਂਟ ਦੀ ਐਕਟੀਵੇਸ਼ਨ ਫੀਸ ਭਰਾ ਕੇ ਪੰਜਾਹ ਕੁ ਹਜ਼ਾਰ, ਪੰਜਾਹ ਹਜ਼ਾਰ ਸਾਰਿਆਂ ਦੀ ਐਕਟੀਵੇਸ਼ਨ ਫੀਸ ਡੇਢ ਸੌ ਡਾਲਰ ਆ। ਐਕਟੀਵੇਸ਼ਨ ਫੀਸ ਜਦੋਂ ਤੁਸੀਂ ਪਾਸ ਕਰ ਲੈਂਦੇ ਹੋ, ਉਦੋਂ ਬਾਅਦ ਦੇਣੀ ਪੈਣੀ, ਫਿਰ ਤੁਸੀਂ ਉਸ ਅਕਾਊਂਟ ਨੂੰ ਟਰੇਡ ਕਰ ਸਕੋਗੇ ਅਤੇ ਆਏ ਹਫਤੇ ਦੇ ਹਫਤੇ ਜਿੰਨਾ ਵੀ ਤੁਸੀਂ ਪ੍ਰੋਫਿਟ ਕਮਾਓਗੇ ਜਾਂ ਉਹ ਤੁਸੀਂ ਆਪਦੇ ਖਾਤੇ 'ਚ ਕਢਾ ਸਕਦੇ ਹੋ। ਜਿਹੜੀ ਜ਼ਰੂਰੀ ਗੱਲ, ਇਹ ਕੰਪਨੀ ਤੋਂ ਤੁਸੀਂ ਪੰਜ ਅਕਾਊਂਟ ਫੰਡਡ ਕਰਾ ਸਕਦੇ ਹੋ। ਜਿਵੇਂ ਪਹਿਲਾ ਅਕਾਊਂਟ ਪੰਜਾਹ ਹਜ਼ਾਰ ਦਾ ਫੰਡਡ ਕਰਾ ਲਿਆ, ਦੂਜਾ ਅਕਾਊਂਟ ਤੁਸੀਂ ਲੱਖ ਡਾਲਰ ਦਾ ਫੰਡਡ ਕਰਾ ਲਿਆ, ਤੀਜਾ ਅਕਾਊਂਟ ਤੁਸੀਂ ਡੇਢ ਲੱਖ ਦਾ ਫੰਡਡ ਕਰਾ ਲਿਆ, ਦੋ ਅਕਾਊਂਟ ਹੋਰ, ਭਾਵੇਂ ਭਾਵੇਂ ਇੱਕ ਅਕਾਊਂਟ ਪੰਜਾਹ ਹਜ਼ਾਰ ਦਾ, ਬਾਕੀ ਚਾਰ ਅਕਾਊਂਟ ਡੇਢ ਲੱਖ ਡਾਲਰ ਵਾਲੇ, ਸਾਰੇ ਇਕੱਠੇ ਕਰਕੇ ਵੀ ਪੰਜੇ ਅਕਾਊਂਟ ਫੰਡਡ ਕਰਾ ਕੇ ਉਹ ਤੋਂ ਬਾਅਦ ਤੁਸੀਂ ਕੀ ਕਰ ਸਕਦੇ ਹੋ? ਦੇਖੋ, ਤੁਸੀਂ ਜਾਣਾ ਸੈਟਿੰਗਸ 'ਚ, copy trading, lead account. Lead account ਸਾ ਤੁਹਾਡਾ ਉਹ ਹੋਊਗਾ ਜਿਹੜਾ ਸਾਰਿਆਂ ਤੋਂ ਘੱਟ ਅਮਾਊਂਟ ਵਾਲਾ। ਜਿਵੇਂ ਜੇ ਇੱਕ ਪੰਜਾਹ ਹਜ਼ਾਰ ਵਾਲਾ, ਬਾਕੀ ਸਾਰੇ ਲੱਖ ਵਾਲੇ ਆ, ਪੰਜਾਹ ਹਜ਼ਾਰ ਵਾਲਾ ਤੁਹਾਡਾ ਲੀਡ ਅਕਾਊਂਟ ਹੋਊਗਾ। ਅਤੇ ਇੱਥੇ ਫੋਲੋਅਰ ਅਕਾਊਂਟਸ ਦੇ ਵਿੱਚ ਜਿਹੜੇ ਤੁਹਾਡੇ ਉਹ ਚਾਰ ਜਾਂ ਦੋ ਅਕਾਊਂਟ ਜਿਹੜੇ ਤੁਸੀਂ ਪਾਸ ਕਰਾਏ ਹੋਏ ਆ, ਉਹ ਹੋਣਗੇ, ਰਾਈਟ? ਅਤੇ ਮਤਲਬ ਤੁਸੀਂ ਜੇ ਇੱਕ ਅਕਾਊਂਟ 'ਤੇ ਟਰੇਡ ਲਾਉਂਗੇ, ਜੇ ਇੱਕ ਅਕਾਊਂਟ 'ਤੇ ਤੁਹਾਨੂੰ ਪੰਜ ਸੌ ਡਾਲਰ, ਹਜ਼ਾਰ ਜਿੰਨਾ ਵੀ ਪ੍ਰੋਫਿਟ ਹੋਊਗਾ, ਬਾਕੀ ਉਹ ਅਕਾਊਂਟਾਂ 'ਤੇ ਦੂਜਿਆਂ 'ਤੇ ਵੀ ਫੋਲੋ ਹੋ ਰਹੇ ਹੋਣੇ ਆ, ਉਹ ਕਾਪੀ ਟਰੇਡਿੰਗ ਤੁਸੀਂ ਕਰ ਸਕਦੇ ਹੋ। ਸੋ ਕਹਿਣ ਤੋਂ ਭਾਵ ਤੁਸੀਂ ਪੰਜ ਅਕਾਊਂਟਾਂ 'ਤੇ ਇਕੱਠੀ Trading ਕਰ ਸਕੋਗੇ, ਪਰ ਇਹ ਤੁਹਾਨੂੰ ਕਰਾਉਣੇ ਫੰਡਡ ਪੈਣੇ ਆ, ਠੀਕ ਆ। ਦੁਨੀਆ ਕਰਦੀ ਆ, ਹੁੰਦੇ ਆ। ਤੇ yes, that is it, right? ਹੁਣ ਜੇ ਬੈਕ ਟੂ ਟੌਪਿਕ ਆਉਣਾ ਹੋਵੇ, ਪੰਜ ਅਕਾਊਂਟ ਫੰਡਡ ਜਾਂ ਦੋ ਅਕਾਊਂਟ ਫੰਡਡ, ਜੇ ਤੁਸੀਂ ਕਹਿ ਲਓ ਲੱਖ ਡਾਲਰ ਦੇ ਦੋ ਅਕਾਊਂਟ ਫੰਡਡ ਕਰਵਾਉਣੇ ਆ ਤੁਸੀਂ, ਰਾਈਟ, ਦੋ ਸੌ ਡਾਲਰ, ਦੋ ਸੌ ਡਾਲਰ ਪਹਿਲਾਂ ਅਤੇ ਦੋ ਲੱਖ ਡਾਲਰ, ਸੌ ਡਾਲਰ ਹੈ ਨਾ, ਅਤੇ ਦੋ ਲੱਖ ਡਾਲਰ, ਮੈਨੂੰ ਨਹੀਂ ਪਤਾ ਰੁਪਈਏ ਕਿੰਨੇ ਬਣਨਗੇ, ਹਿਸਾਬ ਲਾ ਲਿਓ। ਪਰ ਜਾਂ ਇਹ ਜਿਹੜੇ ਆ ਮੈਕਸੀਮਮ ਪੋਜੀਸ਼ਨ ਆ ਪੰਜ ਕੰਟਰੈਕਟ, ਇਹ ਹੈਗੇ ਆ ਗੋਲਡ ਦੇ। ਜਿਵੇਂ ਰਾਈਟ ਮੈਂ ਮਾਈਕਰੋ ਗੋਲਡ ਕਰਦਾ, ਉਹਨਾਂ 'ਚ ਕੰਟਰੈਕਟ ਇਹ ਦਸ ਲਏ ਜਾਂਦੇ, ਮੈਨੂੰ ਲੱਗਦਾ ਜ਼ਿਆਦਾ ਵੀ ਲਏ ਜਾਂਦੇ ਆ। ਪਰ ਜੇ ਤੁਸੀਂ ਗੋਲਡ ਟਰੇਡ ਕਰੋਗੇ ਤਾਂ ਤੁਸੀਂ ਮੈਕਸੀਮਮ ਪੰਜ ਕੰਟਰੈਕਟ ਲੈ ਸਕਦੇ ਹੋ। ਹੋਰ ਵੀਡੀਓ ਨੂੰ ਦੁਬਾਰੇ ਦੇਖ ਲਿਓ, ਜੇ ਕੁਛ ਕਨਫਿਊਜ਼ਿੰਗ ਲੱਗਿਆ ਕਮੈਂਟ ਕਰ ਦਿਓ। ਅਤੇ ਕੋਈ ਸਕੈਮ ਨਹੀਂ ਹੈਗਾ ਇਹ, it is a real thing. ਅਤੇ yeah, make money, trade, grow, live life, enjoy, cheers. That's how you live life. Okay, uh, ਹਾਂ, like, subscribe and share. Thank you so much. Have good day.